ਆਪਣੀਆਂ ਵੀਡੀਓ ਅਤੇ ਵਲੌਗਸ ਕਰਕੇ ਹਰ ਵਾਰੀ ਚਰਚਾ ਵਿੱਚ ਰਹਿੰਦੀ ਹੈ। ਜਿੱਥੇ ਉਸ ਦੇ ਲੱਖਾਂ ਚਾਹੁਣ ਵਾਲੇ ਹਨ, ਉੱਥੇ ਹੀ ਕੁਝ ਲੋਕ ਉਸ ਨੂੰ ਨਫ਼ਰਤ ਵੀ ਕਰਦੇ ਹਨ। ਹਾਲ ਹੀ ਵਿੱਚ ਉਸ ਦੇ ਨਾਲ ਇੱਕ ਹੋਰ ਮਾਮਲਾ ਸਾਹਮਣੇ ਆਇਆ। ਤੁਹਾਨੂੰ ਪਤਾ ਹੀ ਹੋਵੇਗਾ ਕਿ brown ਕੁੜੀ ਦਾ ਆਪਣੇ ਪਤੀ ਨਾਲ ਤਲਾਕ ਹੋ ਗਿਆ ਸੀ। ਉਸ ਦਾ ਪੁੱਤ ਲੱਡੂ ਹੁਣ ਉਸ ਦੇ ਕੋਲ ਹੀ ਰਹਿੰਦਾ ਹੈ। ਕਈ ਲੋਕ ਉਸ ਨੂੰ ਇਸ ਗੱਲ ਤੇ ਵੀ ਚੰਗਾ ਮਾੜਾ ਕਹਿੰਦੇ ਹਨ। ਕਈ ਵਾਰੀ ਲੋਕ ਬਹੁਤ ਹੱਦ ਤੋਂ ਵੱਧ ਗੁੱਸਾ ਜਾਂ ਨਫ਼ਰਤ ਵਾਲੀਆਂ ਗੱਲਾਂ ਕਰ ਜਾਂਦੇ ਹਨ। ਹਾਲਾਂਕਿ brown ਕੁੜੀ ਅਕਸਰ ਲੋਕਾਂ ਨੂੰ ਜਵਾਬ ਵੀ ਦਿੰਦੀ ਹੈ, ਪਰ ਕੁਝ ਲੋਕ ਵਾਰ-ਵਾਰ ਮੈਸੇਜ ਕਰਕੇ ਉਸ ਨੂੰ ਤੰਗ ਕਰਦੇ ਹਨ। ਹਾਲ ਹੀ ਵਿੱਚ ਉਸ ਨੇ ਆਪਣੇ ਦੋਸਤਾਂ ਨਾਲ ਮਜ਼ੇਦਾਰ ਸਨੈਪ ਵੀਡੀਓ ਸਾਂਝੀ ਕੀਤੀ ਸੀ। ਇੱਕ ਮੁੰਡੇ ਨੇ ਉਸ ਨੂੰ ਕਮੈਂਟ ਕਰਕੇ ਕਿਹਾ ਕਿ ਲੱਛਣ ਤੇਰੇ ਮਾੜੇ ਸੀ ਤਾਂਹੀਓਂ ਨਹੀਂ ਟਿਕੀ। ਇਹ ਕਮੈਂਟ ਦੇ ਜਵਾਬ ਵਿੱਚ brown ਕੁੜੀ ਨੇ ਲਿਖਿਆ, ਲੱਛਣ ਤਾਂ ਤੇਰੇ ਵੀ ਸਹੀ ਨਹੀਂ ਲੱਗਦੇ, ਮੈਨੂੰ ਲੱਗਦਾ ਟਿਕਣੀ ਤੇਰੇ ਵੀ ਨਹੀਂ ਲੱਗਦਾ। ਸਾਡੀ ਵੀ ਇੱਥੇ ਇੱਕੋ ਗੱਲ ਹੈ, ਜੇਕਰ ਤੁਸੀਂ ਕਿਸੇ ਬਾਰੇ ਚੰਗਾ ਨਹੀਂ ਕਹਿ ਸਕਦੇ ਤਾਂ ਮਾੜਾ ਵੀ ਨਾ ਕਹੋ। ਹਰ ਬੰਦੇ ਦੀ ਆਪਣੀ ਜ਼ਿੰਦਗੀ ਹੁੰਦੀ ਹੈ। ਤੁਸੀਂ ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਵਿੱਚ ਦਿਓ। ਹੋਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵਿੱਚ ਰਹਿੰਦੀ ਹੈ। ਜਿੱਥੇ ਉਸ ਦੇ ਲੱਖਾਂ ਚਾਹੁਣ ਵਾਲੇ ਹਨ, ਉੱਥੇ ਹੀ ਕੁਝ ਲੋਕ ਉਸ ਨੂੰ ਨਫ਼ਰਤ ਵੀ ਕਰਦੇ ਹਨ। ਹਾਲ ਹੀ ਵਿੱਚ ਉਸ ਦੇ ਨਾਲ ਇੱਕ ਹੋਰ ਮਾਮਲਾ ਸਾਹਮਣੇ ਆਇਆ। ਤੁਹਾਨੂੰ ਪਤਾ ਹੀ ਹੋਵੇਗਾ ਕਿ brown ਕੁੜੀ ਦਾ ਆਪਣੇ ਪਤੀ ਨਾਲ ਤਲਾਕ ਹੋ ਗਿਆ ਸੀ। ਉਸ ਦਾ ਪੁੱਤ ਲੱਡੂ ਹੁਣ ਉਸ ਦੇ ਕੋਲ ਹੀ ਰਹਿੰਦਾ ਹੈ। ਕਈ ਲੋਕ ਉਸ ਨੂੰ ਇਸ ਗੱਲ ਤੇ ਵੀ ਚੰਗਾ ਮਾੜਾ ਕਹਿੰਦੇ ਹਨ। ਕਈ ਵਾਰੀ ਲੋਕ ਬਹੁਤ ਹੱਦ ਤੋਂ ਵੱਧ ਗੁੱਸਾ ਜਾਂ ਨਫ਼ਰਤ ਵਾਲੀਆਂ ਗੱਲਾਂ ਕਰ ਜਾਂਦੇ ਹਨ। ਹਾਲਾਂਕਿ brown ਕੁੜੀ ਅਕਸਰ ਲੋਕਾਂ ਨੂੰ ਜਵਾਬ ਵੀ ਦਿੰਦੀ ਹੈ, ਪਰ ਕੁਝ ਲੋਕ ਵਾਰ-ਵਾਰ ਮੈਸੇਜ ਕਰਕੇ ਉਸ ਨੂੰ ਤੰਗ ਕਰਦੇ ਹਨ। ਹਾਲ ਹੀ ਵਿੱਚ ਉਸ ਨੇ ਆਪਣੇ ਦੋਸਤਾਂ ਨਾਲ ਮਜ਼ੇਦਾਰ ਸਨੈਪ ਵੀਡੀਓ ਸਾਂਝੀ ਕੀਤੀ ਸੀ। ਇੱਕ ਮੁੰਡੇ ਨੇ ਉਸ ਨੂੰ ਕਮੈਂਟ ਕਰਕੇ ਕਿਹਾ ਕਿ ਲੱਛਣ ਤੇਰੇ ਮਾੜੇ ਸੀ ਤਾਂਹੀਓਂ ਨਹੀਂ ਟਿਕੀ। ਇਹ ਕਮੈਂਟ ਦੇ ਜਵਾਬ ਵਿੱਚ brown ਕੁੜੀ ਨੇ ਲਿਖਿਆ, ਲੱਛਣ ਤਾਂ ਤੇਰੇ ਵੀ ਸਹੀ ਨਹੀਂ ਲੱਗਦੇ, ਮੈਨੂੰ ਲੱਗਦਾ ਟਿਕਣੀ ਤੇਰੇ ਵੀ ਨਹੀਂ ਲੱਗਦਾ। ਸਾਡੀ ਵੀ ਇੱਥੇ ਇੱਕੋ ਗੱਲ ਹੈ, ਜੇਕਰ ਤੁਸੀਂ ਕਿਸੇ ਬਾਰੇ ਚੰਗਾ ਨਹੀਂ ਕਹਿ ਸਕਦੇ ਤਾਂ ਮਾੜਾ ਵੀ ਨਾ ਕਹੋ। ਹਰ ਬੰਦੇ ਦੀ ਆਪਣੀ ਜ਼ਿੰਦਗੀ ਹੁੰਦੀ ਹੈ। ਤੁਸੀਂ ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਵਿੱਚ ਦਿਓ। ਹੋਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਵੇਖ।